ਹਾਂਜੀ ਬਾਬਿਓ, ਇਹ ਕਹਿੰਦੇ ਮਤਲਬ ਨਾ ਵੀ ਹਾਂ ਨਿਮਰਤਾ ਅੱਜ ਵੀ ਹੈਗੀ ਆ। ਆ ਬੰਦਾ ਜਿਹੜਾ ਉੱਠਿਆ ਨਾ, ਮਤਲਬ ਵੀ ਆਪਣੇ ਐਨਕਾਂ ਲਾਈਆਂ ਆ, ਇਹ ਬੰਦਾ ਇੱਥੋਂ ਦਾ ਮਾਲਕ ਆ ਤੇ ਬਹੁਤ ਵਧੀਆ ਬੰਦਾ ਆ। ਤੇ ਆਹ ਦੇਖ ਲਓ ਤੁਸੀਂ ਕਿ ਆਪਣਾ ਜੋ ਵੀ ਕੰਮ ਕਰਦਾ ਆ, ਆਪ ਕਰਨ ਡਿਆ ਆ, ਉਹਦੇ ਵਿੱਚ ਕੋਈ ਆਕੜ ਵਾਲੀ ਗੱਲ ਨਹੀਂ ਹੈਗੀ। ਪਹਿਲਾਂ ਤਾਂ ਮੈਨੂੰ ਇਹ ਲੱਗਿਆ ਸੀ, ਮੈਂ ਕਿਹਾ ਖਰਿਆ ਇਹਨਾਂ ਦਾ ਕੋਈ ਵੀ ਵੀ ਦਿਹਾੜੀਆ ਧੂੜੀਆ ਆ ਇਹਨਾਂ ਦਾ। ਤੇ ਇਹਨੇ ਬੰਦੇ ਦੇ ਮਤਲਬ ਉਹ ਜਿਹੜਾ ਮੁੰਡਾ ਖੜਾ ਆ ਸਾਹਮਣੇ, ਉਹ ਇਹਦਾ ਮੁੰਡਾ ਆ। ਤੇ ਅੰਦਰ ਜਿਹੜਾ ਬੰਦਾ ਇਹਨਾਂ ਨੇ ਸੱਦਿਆ ਆ ਨਾ, ਮਤਲਬ ਜਿੱਦਾਂ ਮਤਲਬ ਵੀ ਫਿਟਿੰਗ ਦੇ ਲਈ, ਉਹਦੇ ਲਈ ਮਤਲਬ ਵੀ ਇਹ ਨਾਰੀਅਲ ਪਾਣੀ ਲੈ ਕੇ ਚੱਲਿਆ ਬੰਦਾ। ਤੇ ਮੈਂ ਜਿੱਲੇ ਇਹਨਾਂ ਦਾ ਬੰਦਾ ਆਇਆ ਇੱਕ ਉਹ ਸਾਹਮਣੇ ਜਿਹਨੇ ਮਤਲਬ ਵੀ ਆ ਲਾਲ ਟੀ-ਸ਼ਰਟ ਪਾਈ ਓ ਆ, ਉਹ ਇਹਨਾਂ ਦਾ ਮਤਲਬ ਵੀ ਹੈਗਾ ਜਿੱਦਾਂ ਵੀ ਇਹ ਮੁਨਸ਼ੀ ਆ। ਤਾਂ ਮੈਨੂੰ ਉਹਨੇ ਦੱਸਿਆ, ਇਹ ਇਹ ਉਹ ਮਤਲਬ ਕਹਿੰਦਾ ਵੀ ਇਹ ਸਾਡਾ ਸੇਠ ਆ। ਤਾਂ ਮਤਲਬ ਵੀ ਇਹ ਤਿੰਨ ਭੱਠੇ ਆ ਇਹਨਾਂ ਦੇ ਤੇ ਮਤਲਬ ਬਿਸਕੁਟਾਂ ਦਾ ਕੰਮ ਆ ਇੱਥੇ। ਮਤਲਬ ਵੀ ਹਾਂ ਇਹ ਇੱਕ ਕੰਪਨੀ ਮਤਲਬ ਵੀ ਇਹ ਲੱਗ ਰਹੀ ਆ, ਤਾਂ ਮਤਲਬ ਵੀ ਇਹ ਦੋ ਤਿੰਨ ਹੋਰ ਵੀ ਆ ਇਹਨਾਂ ਦੀਆਂ। ਉਹ ਨੀਲੇ ਰੰਗ ਦੀ ਆਡੀ ਚ ਆਉਂਦਾ ਇਹ ਬੰਦਾ।